ਜੀ ਰੌਣਕਾਂ ਲੱਗ ਗਈਆਂ ਜੀ, ਕਹਿੰਦੇ ਵਿਆਹ ਵਾਲੀ ਕੁੜੀ ਆ ਗਈ ਆ। ਭਾਜੀ ਸਾਡਾ ਭਾਬੀ ਸਾਡੀ ਨੂੰ ਲੈ ਆਇਆ। ਵਧਾਈਆਂ, ਵਧਾਈਆਂ ਜੀ, ਵਧਾਈਆਂ। ਚਲੋ ਜੀ, ਆਇਓ ਚਲੀਏ। ਆਇਆ ਪ੍ਰੀਤ, ਮੰਮੀ ਆਇਆ, ਆਇਆ ਸਾਹਿਬ। ਭਾਈ ਲਾਗ ਲਿਆ ਇਹਨੂੰ ਬੜਾ ਲੱਗਦਾ ਹੈ।
ਠੀਕ ਆ ਪੁੱਤ, ਜਾਇਜ਼ ਆ। ਉਹਨੇ ਠੀਕ ਆ। ਜੈ ਰਾਜੇ ਦੀ ਕਹਿ ਕੇ ਖਤਮ ਕਰ।
ਹਾਂ, ਆਹ ਗੱਲ ਕੀਤੀ ਸੀ, ਜੈ ਰਾਜੇ ਦੀ ਕਹਿ ਕੇ ਖਤਮ ਕਰੋ।
ਸ਼ਾਮ ਨੂੰ ਤੈਨੂੰ ਹੋਰ ਪੈ ਜਾਣਾ ਕੰਮ ਕੋਈ। 500-500।
ਜੈ ਰਾਜਾ ਸਾਹਿਬ ਜੀ।
500-500 ਦੇ ਇਧਰ ਨੂੰ ਕੱਢ, ਲਾਈਟ ਕਰਕੇ।
ਲੋ ਜੀ, ਭਾਬੀ ਸਾਡੀ ਆ ਗਈ ਹੈ।
ਰੁਕ ਲਾ, ਰੁਕ ਲਾ। ਅੱਛਾ, ਚੱਲ ਤੂੰ ਤਾਂ ਆਇਆ ਹੁਣ ਬਾਹਰ। ਕਹਿੰਦਾ ਦੰਦੀ ਤਾਂ ਵੱਢ ਲਾ।
ਢਿੱਡ ਭਰਿਆ, ਦੰਦੀ ਵੱਢਣੀ ਹੁੰਦੀ ਹੈ।
ਉਹ ਕੋਈ ਨਹੀਂ ਹੋਇਆ। ਚੱਲ ਬਈ, ਮਹਾਰਾਜ ਦਾ ਨਾਮ ਲਓ।
ਲੋ ਜੀ।
ਵਾਹਿਗੁਰੂ, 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 ਵਾਹਿਗੁਰੂ। ਉਹਨੂੰ
ਉਰੇ ਨੂੰ ਆ ਜਾ ਤੂੰ।
ਤੂੰ ਉਰੇ ਨੂੰ।
ਅੱਛਾ।
ਹਾਏ ਕਰ, ਹਾਏ ਕਰ। ਆ ਰਿਹਾ ਬੰਨੂ ਓਏ। ਹੇ, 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 ਹੇ।
8 ਵੱਜ ਗਏ।
ਬਾਤ ਕਰ ਮੰਮਾ, ਇੰਨੇ ਤਾਂ ਇਕੱਠੇ ਵੀ ਨਹੀਂ ਹੋਏ।
ਥੋੜੇ ਮੰਗਦੇ ਆ। ਚਲੋ
ਚਲੋ
ਚੱਲ ਬਈ, ਚੱਲ ਹੁਣ ਮੱਥਾ ਟੇਕ, ਉਹਨਾਂ ਨੂੰ ਟੇਕ ਦੇ।
ਇਹ ਲੈ, ਇਹ ਲੈ, ਚੱਲ। ਉਹ ਸੰਗਦਾ ਬਹੁਤ ਹੈ ਨਾ, ਇਹ ਵੀ ਸੰਗਦਾ ਹੀ ਹੈ, ਦੂਆ ਕਰਦਾ।
ਹਾਂਜੀ, ਉੱਠੋ ਦੋਨੋਂ ਜਣੇ ਇਕੱਠੇ ਉੱਠੋ।
ਆਪਣਾ ਉੱਠ ਖੜੋ, ਉੱਠ ਖੜੋ।
ਹੱਥ ਫੜ ਲਿਆ।
ਇਹ ਦੋਨੋਂ ਭੈਣ ਭਰਾ ਨਾ, ਇਹ ਦੋਨੋਂ ਭੈਣ ਭਰਾ ਚੁਗਲੀਆਂ ਲਾਉਣ ਤੇ ਬੀਬੀ ਨੂੰ ਨਾ ਬਸ ਇਹ ਮੰਮੀ ਦੀਆਂ ਚੁਗਲੀਆਂ ਲਾਈ ਜਾਂਦੇ ਬਸ। ਉਧਰੋਂ ਪਹਿਲਾਂ ਤਾਂ ਅਮਨ ਦੀਦੀ ਨੇ ਮੰਮੀ ਦੀਆਂ ਚੁਗਲੀਆਂ ਕਿੰਨੀਆਂ ਲਾਈ, ਮੰਮੀ ਏਦਾਂ ਕਰਦੇ, ਮੰਮੀ ਓਦਾਂ ਕਰ, ਹੁਣ ਤੁਸੀਂ ਆ ਗਏ ਹੈ।
ਇਹ ਹੋਰ ਚੱਕੀ ਜਾਵੇ।
ਸੌਖੀ ਆ।
ਮੰਮੀ, ਮੈਂ ਤੁਹਾਨੂੰ ਕਿਹਾ ਸੀ ਤੁਸੀਂ ਨਾ ਬੋਲੋ।
ਮੈਂ ਤਾਂ ਗਲਤੀ ਕਰ ਲਈ।
ਗਲਤੀ ਹੋ ਗਈ ਤੁਹਾਡੇ ਤੋਂ। ਹੁਣ ਮੈਂ ਕਿਹਦੀ ਸਾਈਡ ਲਵਾਂ, ਤੁਹਾਡੀ ਲਵਾਂ ਸਾਈਡ ਕਿ ਬੀਬੀ ਦੀ?
ਦੇਖ ਲੈ ਕਿਹਦੀ ਲੈਣੀ ਪਾਉ ਤੂੰ। ਜੋ ਕੋ ਦੇ ਕਹਿੰਦੇ ਉਹ ਤੂੰ ਗਈ।
ਨਹੀਂ ਭਰਾ, ਮੈਨੂੰ ਤਾਂ ਤੁਸੀਂ ਵੀ ਉਹਨੇ, ਮੈਨੂੰ ਮੰਮੀ ਵੀ ਬੀਬੀ ਵੀ ਉਹਨੇ। ਭਾਈ ਨੂੰ ਕੀ ਹੋਇਆ? ਅੱਛਾ।
ਪ੍ਰੀਤੀ ਨੂੰ ਲੈ ਕੇ ਜਾਣਾ ਇੱਥੇ ਅੱਜ ਅਸੀਂ। ਇੱਥੇ ਲੈ ਕੇ ਜਾਣੀ ਪ੍ਰੀਤੀ। ਆਹ ਤਾੜੀਆਂ ਮਾਰਦੀ ਐ।
ਇਹਨੂੰ ਪਤਾ ਹੈ ਉਹਨਾਂ ਦਾ।
ਕਿਹਨਾਂ ਦਾ? ਕਿਹਨਾਂ ਦਾ ਪਤਾ ਇਹਨੂੰ?
ਪਤਾ ਇਹਨਾਂ ਦਾ ਕੌਣ। ਢੋਲਕੀ ਦੇ ਕੇ ਸਾੜੀਆਂ।
ਓਏ ਪਿੱਕੂ ਤੇ ਸਾਦੀ ਪ੍ਰੀਤੀ।
ਹਾਂ, ਇੱਧਰ ਤਾਂ ਆ ਤੂੰ ਬਹਿ ਚਲੀਏ ਇੱਥੇ।
ਤੇਰੇ ਸਕੂਟਰ ਰੱਖਿਆ ਰੈਡੀ ਕਰਕੇ।
ਚੱਲਿਓ ਇੱਥੇ ਬਹਿ ਕੇ। ਚਲੋ ਆਪਣੇ ਸਾਧਨ ਤੇ ਚੱਲ ਜਾਓ। ਓਏ, ਉਹ ਤਾਂ ਸੱਚੀ ਉਹੀ ਲੱਗਦਾ ਵਿਕਰਮ।
ਸੱਚੀ ਹੋਈ ਲੱਗਦੇ।
ਘਾਟੀਆਂ।
ਓਏ, ਮੰਮੀ ਨੇ ਨਹੀਂ ਜਾਣਾ?
ਮੰਮੀ ਯਾਰ, ਗੱਲ ਸੁਣ ਮੈਂ ਯਾਰ ਗੱਲ।
ਚੁਗਲੀਆਂ।
ਆਈ ਤਾਂ ਵਿਆਹ 'ਚ ਏਦਾਂ ਨਿਕਲੇ ਜਿੱਦਾਂ ਚੋਰਾਂ ਨੂੰ ਕੱਢੀ ਦਾ।
ਇਹ ਆ ਕਰਦੀ ਥੱਲੇ।
ਆ ਦਿੱਤਾ।
ਛੋੜ ਦੇ।
ਦੀਦੀ, ਆਪਾਂ ਨਿਕਲੇ ਕਿੱਦਾਂ ਵੈਸੇ ਤਾਂ।
ਨਾ ਔਰ ਮੈਂ ਪਹਿਲੇ ਲਾ ਲਿਆ ਬਰਨਾਲੇ ਦਾ ਟਰਨ ਆਉਣ ਤੁਰਨ ਆਉਣ।
ਮੈਨੂੰ ਤਾਂ ਇਹਦੀਆਂ ਨਾਤੀਆਂ ਦੁੱਧ ਵੀ ਨਹੀਂ ਮਿਲਿਆ ਮੈਨੂੰ ਤਾਂ।
ਦੁੱਧ ਪਾ ਲਿਆਉਂਦੀ ਉੱਥੋਂ।
ਨਹੀਂ, ਬੋਤਲ ਲੈਤੀ ਕੁੜੀ ਦੀ।
ਵਿਆਹ ਕਰਦੀ ਦੁੱਧ ਦੇ ਵਿੱਚ ਪਿਆ ਬੋਤਲ।
ਪਤਾ ਨਹੀਂ ਮੈਨੂੰ ਕਿੱਥੇ ਆ ਬੋਤਲ। ਵਿੱਚ ਦੇਖ ਲਾ ਉਹਦੇ।
ਆਈ ਤਾਂ ਵਿਆਹ 'ਚ ਏਦਾਂ ਨਿਕਲੇ ਜਿੱਦਾਂ ਚੋਰਾਂ ਨੂੰ ਕੱਢੀ ਦਾ।
ਇਹ ਆ ਕਰਦੀ ਥੱਲੇ।
ਆ ਦਿੱਤਾ।
ਛੋੜ ਦੇ।
ਦੀਦੀ, ਆਪਾਂ ਨਿਕਲੇ ਕਿੱਦਾਂ ਵੈਸੇ ਤਾਂ। ਰੱਖੋ ਵਿੱਚ।
ਕਿੱਦਾਂ ਬੈਠੀ ਆ ਉੱਪਰ।
ਮੈਂ ਤਾਂ ਸਿਰ ਪੀੜ ਹੋਣ ਡਿਆ।
ਇਹ ਮੂੰਹ 'ਚ ਨਾ ਪਾਈ ਕੋ ਚੱਕ ਕੇ ਥੱਲੇ।
ਜੱਸੂ ਡੌਨ।
ਆਏ ਆਪਾਂ ਦੋਨੇ ਮੁੜ ਆਵਾਂਗੇ, ਆ ਜਾ।
ਚੱਲ ਵੀ।
ਆਹ ਤਾਂ ਲੋਨ ਡਿੱਗ ਗਿਆ।
ਰੱਖੋਗੇ ਸਮਾਨ ਕਿ ਮੇਰੀ ਬੇਇੱਜ਼ਤੀ ਕਰੋ?
ਰੁਕ ਜਾ।
ਉਹ ਕਰਦੀ ਓਏ, ਉਹ ਕਰਦੀ
ਮੈਂ ਕੀ ਕਹਿੰਦੀ ਤੁਹਾਨੂੰ,
ਹੈ।
ਸਮਾਨ ਰੱਖਣਾ ਵਿੱਚ ਕਿ ਨਹੀਂ?
ਕੱਲੀ ਚਲ ਗਈ।
ਮੈਂ ਜਿਹੜੇ ਆਏ ਨੀ ਉੱਥੇ, ਮੈਂ ਕੀ ਕਹਿੰਦੀ, ਜਿਹੜੇ ਲੱਲੀਆਂ ਵਾਲੇ ਆਏ ਨੀ ਉੱਥੇ, ਮੇਰਾ ਉਹਨਾਂ ਨਾਲ ਵੀ ਬੁਰਾ ਹਾਲ ਆ, ਜਿੱਦਾਂ ਮੈਂ ਬੈਠੀ ਹੋਈ ਆ।
ਉਹ ਆ ਗਏ।
ਉਹ ਕਹਿੰਦੀ ਉਧਰੋਂ ਅਗਲਿਆਂ ਨੂੰ ਆਉਣਾ ਤੁਹਾਡਾ, ਫਿਰ ਲੈ ਜਿਹੜਾ ਆਉਣਾ ਦਾ ਕੱਪੜਾ ਮਿਲਿਆ, ਮੈਂ ਕਿੱਥੇ ਸਾਂਭਦੀ? ਦੂਜੀਆਂ ਮਾਸੀਆਂ ਵੀ ਸਾਰੀਆਂ ਚਲੇ ਗਈਆਂ, ਤੂੰ ਵੀ ਚੱਲੀ।
ਅੱਛਾ,
ਕਹਿੰਦੀ ਮੈਂ ਕਿੱਥੇ ਰੱਖੀ ਛੱਡੂੰਗੀ।
ਅਲਮਾਰੀ 'ਚ
ਨਾ।
ਆ ਗਏ ਪ੍ਰਾਹੁਣੇ, ਆ ਗਏ ਆ।
ਪ੍ਰਾਹੁਣੇ ਆਉਣ ਲੱਗੇ ਆ।
ਉਹਦਾ ਆਉਣ ਵਾਲੇ ਹੀ ਭਾਜੀ, 5 ਮਿੰਟ ਨਹੀਂ ਲੱਗਣੇ ਉਹਨਾਂ ਨੂੰ।
ਆ ਗਏ ਆ ਪ੍ਰਾਹੁਣੇ ਤਾਂ ਆਉਣ ਵਾਲੇ, ਥੋੜਾ ਜਿਹਾ ਤੁਸੀਂ ਦੇਖ ਕੇ ਤਾਂ ਕਹਿੰਦੀ ਚੱਲ ਜਾਇਓ।
ਜੇ ਤਾਂ ਆਉਣ ਵਾਲੇ ਫਿਰ ਰੁਕ ਜਾਓ ਅੱਧਾ ਘੰਟਾ।
ਹਾਂਜੀ, ਲੋ ਜੀ, ਸਾਨੂੰ ਰੋਸ਼ਨ ਭਾਈ ਲੈ ਕੇ ਆਇਆ ਆ। ਕਿਹੜੀ ਜਗ੍ਹਾ ਆਪਣਾ?
ਬਾਪੂ ਗੰਗਾ ਦਾਸ।
ਬਾਪੂ ਗੰਗਾ ਦਾਸ ਜੀ ਦੀ ਜਗ੍ਹਾ ਤੇ ਆਪਾਂ ਆਏ ਆ। ਕਿਹਨੂੰ ਕਿਹਨੂੰ ਪਤਾ ਆ, ਸਾਰੇ ਜਣੇ ਜ਼ਰੂਰ ਦੱਸਿਓ। ਸੋ ਹੁਣ ਆਪਾਂ ਪਹੁੰਚ ਗਏ ਆ ਬਾਪੂ ਗੰਗਾ ਦਾਸ ਜੀ ਦੀ ਜਗ੍ਹਾ ਤੇ। ਤੇ ਸਹਿਜ ਇੱਧਰ ਖੜੀ ਆ। ਸਹਿਜ, ਚਲੀਏ ਫਿਰ? ਚਲੋ ਆ ਜਾ ਪ੍ਰੀਤ। ਲੋ ਜੀ, ਹੁਣ ਆਪਾਂ ਚੱਲੇ ਆ ਅੰਦਰ ਮੱਥਾ ਟੇਕਣ ਬਾਪੂ ਗੰਗਾ ਦਾਸ ਜੀ ਦੀ ਜਗ੍ਹਾ ਤੇ। ਸੋ ਸਾਰੇ ਜਣੇ ਤੁਹਾਨੂੰ ਜਗ੍ਹਾ ਦਿਖਾਉਂਦਾ ਮੈਂ।
10 ਸਾਲ ਬਾਅਦ ਹੀ ਆਇਆ।
ਲੋ ਜੀ, ਜਗ੍ਹਾ ਦੇਖੋ ਕਿੰਨੀ ਸੋਹਣੀ ਬਣ ਗਈ। ਇਹ ਪਹਿਲੀ ਵਾਰੀ ਆਏ ਆ।
10 ਸਾਲ ਬਾਅਦ ਹੀ ਆਇਆ ਘੱਟੋ ਘੱਟ।
10 ਸਾਲਾਂ ਦਾ ਭਾਈ ਹੁਣੀ 10 ਸਾਲ ਬਾਅਦ ਆਏ, ਅਸੀਂ ਪਹਿਲੀ ਵਾਰੀ ਆਏ ਆ। ਲੋ ਬਾਬਾ ਜੀ, ਪਹੁੰਚ ਗਏ ਤੁਹਾਡੇ ਦਰ ਤੇ। ਜੈ ਬਾਪੂ ਗੰਗਾ ਦਾਸ ਜੀ। ਜੱਸੂ ਕੱਲੀ ਚਲ ਗਈ। ਆਜੋ।
ਲਓ ਜੀ, ਆਪਾਂ ਲੱਗੇ ਆ ਪ੍ਰਸ਼ਾਦ ਲੈਣ। ਜਗ੍ਹਾ ਬਹੁਤ ਪਿਆਰੀ ਆ, ਬਹੁਤ ਸੋਹਣੀ ਲੱਗੀ ਜਗ੍ਹਾ। ਦੇਖੋ, ਤੁਸੀਂ ਦੇਖ ਸਕਦੇ ਹੋ ਕਿੰਨੀ ਖੁੱਲੀ ਡੁੱਲੀ ਜਗ੍ਹਾ ਆ।
ਮੈਨੂੰ ਵੀ ਦੇ ਦਿਓ।
110 ਹੀ ਆ ਪੂਰੇ ਵੀ ਲਿਆਂਦੇ ਆ ਮੈਂ ਭਾਈ, ਸੱਚੀ ਵੇਖ ਲਾ।
ਆ ਲਓ।
ਮੈਨੂੰ ਪਤਾ ਨਹੀਂ ਮੱਦੀ ਮੰਮੀ ਦੇ ਬਟੂਏ ਤੇ ਕੱਢ ਲਿਆ, 110 ਹੀ ਆਏ ਆ।
ਲਓ ਜੀ।
ਸੱਚੀ ਯਾਰ, 110 ਰੁਪਏ ਆਏ।
ਮੈਂ ਵੀ ਰੱਖੇ ਸੀਗੇ ਇੱਥੋਂ ਦੀ।
ਮੱਦੀ ਮੰਮੀ ਦੇ ਬਟੂਏ ਹੱਥ ਮਾਰਿਆ, 10 110।
ਇੱਥੋਂ ਦੀ ਨਿਸ਼ਾਨੀ ਮਨਵੀਰ ਲਈ ਲੈ ਕੇ ਜਾਨੀ ਆ ਕੋਈ। ਚਲੋ ਜੀ, ਆਪਾਂ ਲੈ ਲਿਆ ਪ੍ਰਸ਼ਾਦ, ਆਪਾਂ ਅੰਦਰ ਮੱਥਾ ਟੇਕ ਲਈਏ।
ਹਾਂਜੀ ਜੀ, ਆਹ ਜਗ੍ਹਾ ਤੇ ਆਪਣੇ ਬਾਪੂ ਗੰਗਾ ਦਾਸ ਦੀ ਜਗ੍ਹਾ ਤੇ ਇੱਕ ਆਪਣੀ ਧੂਪ ਚੜ੍ਹਦੀ ਆ, ਇੱਕ ਪੱਤੀ, ਇੱਕ ਖੰਡ, ਇੱਕ ਚੜ੍ਹਦੀ ਸਿਗਰਟਾਂ ਦੀ ਡੱਬੀ, ਸਿਗਰਟਾਂ ਦੀ ਡੱਬੀ ਚੜ੍ਹਦੀ ਆ, ਤੇਲ ਤੇ ਫੁੱਲੀਆਂ ਦਾ ਪ੍ਰਸ਼ਾਦ ਤੇ ਜਰਦੇ ਦੀ ਪੂੜੀ,
ਤੇਲ। ਅੱਛਾ।
ਜਹਾਜ਼ ਵੀ ਚੜਦੇ ਆ।
ਜਰਦੇ ਦੀ ਪੂੜੀ ਤੇ ਸਿਗਰਟਾਂ ਦੀ। ਆਹ ਦੇਖੋ, ਸਿਗਰਟਾਂ ਦੀ ਡੱਬੀ, ਜਰਦੇ ਦੀ ਪੂੜੀ। ਠੀਕ ਹੈ ਜੀ, ਆ ਜਾਓ।
ਜਹਾਜ਼ ਵੀ ਚੜ੍ਹਦੇ ਆ।
ਜਹਾਜ਼ ਵੀ ਚੜ੍ਹਦੇ ਨਾ।
ਚਲੋ ਜੀ।
ਇਹ ਸਾਰੇ ਕੁਝ ਜਾਣਾ।
ਹਾਂ,
ਪੈਪ ਲਾਈ ਸਾਰੇ ਕੁਝ ਜਾਣਾ।
ਦੇਸੀ ਘਿਓ ਦਾ ਚਿਰਾਗ ਹੁੰਦਾ ਨਾ, ਸਰੋਂ ਦੇ ਤੇਲ ਦਾ ਚਿਰਾਗ, ਦੇਸੀ ਘਿਓ ਦਾ ਚਿਰਾਗ ਤੇ ਸਰੋਂ ਦਾ।
ਚਲੋ।
ਪੂਰਾ ਲੰਮੇ ਪੈ ਜਾਂਦਾ ਜਦੋਂ ਮੱਥਾ ਟੇਕਦਾ। ਵਾਹਿਗੁਰੂ। ਜੈ ਬਾਪੂ ਜੀ।
ਬਿਸਤਰਾ ਦੋ ਦਾ ਕੱਚਾ।
ਤੁਸੀਂ ਤੇ ਜੋ ਪਹਿਲੇ ਫੋਨ ਫੜਾ ਦਿਓ, ਮੈਨੂੰ ਫੜਾ ਦਿਓ ਕੈਮਰਾ, ਮੈਨੂੰ ਫੜਾ ਦਿਓ।
ਮੈਂ।
ਲਾ ਲਓ ਤੁਸੀਂ ਲਾ ਲਓ।
ਕਹਿੰਦੇ ਗੁਰੂ ਜੀ, ਇੱਕ ਗੱਲ ਹੈ ਫਿਰ, ਜਿਸ ਦਿਨ ਮੁਰੀਦ ਸੂਲੀ ਚੜੂਗਾ ਨਾ, ਉਸ ਦਿਨ ਕਾਜ਼ੀ ਵਾਲਾ ਜਿਹੜਾ ਜੁੱਬਾ ਉਹ ਮੇਰੇ ਪੀਰ ਨੂੰ ਪਾਉਣਾ ਪੈਣਾ।
ਜਾਓ ਜੀ। ਆਪ ਬਣਾ ਦੇ ਰੀਲ, ਇੱਕ ਰੀਲ ਬਣਾ ਦੇ।
ਯਾਰ ਨੂੰ ਵੇਖੀਦਾ ਜਦੋਂ ਆਜੋ ਮਾਤਾ ਤੁਸੀਂ।
ਮੰਮੀ ਜਾਓ ਤੁਸੀਂ, ਮੰਮੀ ਜਾਓ ਜਾਓ।
ਸੂਲੀ ਚੜਾਉਣ ਲੱਗੇ ਨਾ, ਜਦੋਂ ਸ਼ਾਮ ਨੂੰ ਇਹਦਾ ਆਖਰੀ ਇੱਛਾ ਪੁੱਛਦੇ ਆ।
ਇੱਕ ਇਕੱਠੇ ਕਰ ਲਿਓ।
ਮੇਰੇ ਵੀਰ ਗੁਰਵਿੰਦਰ ਕੈਂਡੋਵਾਲ।
ਹਾਂਜੀ, ਜੈ ਬਾਬਾ ਜੀ। ਲਓ ਜੀ, ਭਾਈ ਉਹਨਾਂ ਨੇ ਦਰਸ਼ਨ ਕਰਾਤੇ।
ਕਬੂਤਰ ਫੜਨ ਚੱਲ ਗਿਆ ਉਹਦੇ, ਉਹ ਕਬੂਤਰ ਫੜਦਾ ਪਿਆ। ਛਕ ਲੈਂਦੇ ਆ। ਉਹ ਕਬੂਤਰ ਫੜਦਾ, ਆ ਵੀ ਚੱਲ ਗਿਆ ਇਹਦੇ।
ਆ ਵੀ ਚੱਲ ਗਈ, ਆ ਵੀ ਚੱਲ ਗਈ।
ਕਹਿੰਦਾ ਕਬੂਤਰ ਨੀਲਮ ਕੀ ਹੱਥ ਚ। ਲਓ ਜੀ, ਜਗ੍ਹਾ ਤੁਸੀਂ ਦੇਖ ਸਕਦੇ ਹੋ ਬਾਬਾ ਜੀ ਦੀ। ਇੱਥੇ ਬਹਿੰਦੇ ਸੀ ਬਾਬਾ ਜੀ। ਜਗ੍ਹਾ ਉੱਦਾਂ ਹੀ ਰੱਖੀ ਆ ਜਿੱਦਾਂ ਕੱਚੀ ਸੀਗੀ, ਪਿੱਛੋਂ ਬੈਕਗ੍ਰਾਉਂਡ ਜੋ ਹੈਗਾ ਉਹੀ ਆ, ਸੇਮ ਸੇਮ ਆ। ਬਾਕੀ ਸਾਰੀ ਜਗ੍ਹਾ ਨਵੀਂ ਬਣ ਗਈ ਆ ਤੇ ਅੰਦਰੋਂ ਸੇਮ ਆ। ਬਾਬਾ ਜੀ ਦੀ ਚੱਪਲਾਂ, ਜੋੜੇ, ਸਾਰਾ ਕੁਝ ਇੱਥੇ ਪਿਆ ਦੇਖੋ।
ਪਾਪਾ ਜੀ ਕਹਿਣਾ ਪਿੱਛੇ
ਕਰਨ ਵਾਲਾ ਕੋਈ ਆਟੋ ਚਲਾਉਣ ਵਾਲਾ ਕੋਈ ਵੀ ਹੈ, ਕੋਈ ਪੁਲਿਸ ਡਿਪਾਰਟਮੈਂਟ ਵਾਲਾ, ਸਾਹ ਜ਼ਰੂਰ ਲਿਓ। ਇਹ ਬੜੀ ਕਮਾਈ ਤੋਂ ਬਾਅਦ ਸਾਨੂੰ ਬਖਸ਼ੀ।
ਲੋ ਜੀ, ਅਸੀਂ ਪਹੁੰਚ ਚੁੱਕੇ ਹਾਂ ਘਰੇ ਆਪਣੇ ਤੇ ਕਿੰਨਾ ਦਿਨਾਂ ਬਾਅਦ ਅਸੀਂ ਆਪਣੇ ਘਰੇ ਆਏ ਹਾਂ। ਮੰਮੀ ਕੱਢਦੇ ਪਏ ਕੁੰਡਾ ਤੇ ਵਿਕਰਮ ਵੀ ਪੂਰੇ ਥੱਕ ਚੁੱਕੇ, ਸਾਡਾ ਥੱਕ ਸਾਡੇ ਤੋਂ ਥੱਕ ਹੋਇਆ ਪਿਆ। ਗੱਡੀ 'ਚ ਬੈਠ ਬੈਠ ਕੇ ਬੰਦਾ ਥੱਕ ਜਾਂਦਾ ਆ। ਮਨਵੀਰ ਸਾਡਾ ਸਾਰੀ ਰਾਤ ਗੱਡੀ 'ਚ ਸੁੱਤਾ ਹੀ ਆਇਆ। ਅਮਨ ਦੀਦੀ ਹੁਣੀ ਆਉਂਦੇ ਪਏ ਆ ਤੇ ਬਸ ਹੁਣ ਗੇਟ ਗੂਟ ਖੁੱਲ ਗਏ ਆ ਤੇ ਹੁਣ ਆਪਾਂ ਅੰਦਰਲਾ ਕੁੰਡਾ ਵੀ ਖੋਲੀਏ ਤੇ ਰੈਸਟ ਕਰ ਲਈਏ ਥੋੜਾ ਟਾਈਮ। ਲਓ ਜੀ, ਹੁਣ ਉੱਥੇ ਦਾ ਮਾਹੌਲ ਦੇਖ ਕੇ ਤੇ ਹੁਣ ਸਾਡਾ ਘਰੇ ਆਣ ਕੇ ਦਿਲ ਜਿਹੜਾ ਆ ਔਖਾ ਹੀ ਲੱਗਣਾ ਆ। ਤੇ ਆਹ ਦੇਖੋ, ਪੂਰਾ ਸੁਸਤੀ ਮਾਰਦਾ ਸੁਸਤੀ। ਅਮਨ ਦੀਦੀ ਹੁਣੀ ਆਉਂਦੇ ਪਏ ਆ। ਆ ਜਾਓ, ਲੈ ਹੁਣ ਗੱਡੀ ਅੰਦਰ ਕਰ ਲਓ ਹੁਣ। ਅਸੀਂ ਆ ਗਏ ਸੀਗੇ ਥੋੜਾ ਜਿਹਾ ਜਲਦੀ ਤੇ ਅਮਨ ਦੀਦੀ ਹੁਣੀ ਥੋੜਾ ਪਿੱਛੇ ਸੀਗੇ ਕਿਉਂਕਿ ਅਸੀਂ ਥੋੜਾ ਜਿਹਾ ਰਾਹ 'ਚ ਉਜਲ ਗਏ ਸੀਗੇ। ਤੇ ਹੁਣ ਅਮਨ ਦੀਦੀ ਹੁਣੀ ਆਉਂਦੇ ਪਏ ਆ। ਨੀਨਾ ਨਹੀਂ ਪਤਾ ਕਿੱਥੇ ਕੁ ਆ ਗਏ ਸੀਗੇ ਤੇ ਬਾਕੀ ਲੱਗਦਾ ਆ ਹੀ ਗਏ ਆ। ਲਓ ਜੀ, ਆ ਗਏ, ਆ ਗਏ, ਆ ਗਏ, ਆ ਗਏ, ਆ ਗਏ, ਆ ਗਏ, ਆ ਗੱਡੀ ਆ ਗਈ। ਲਓ ਜੀ, ਇਹ ਬੜਾ ਲੇਟ ਆਏ, ਅਸੀਂ ਤਾਂ ਪਹਿਲਾਂ ਆ ਗਏ ਇਹਨਾਂ ਤੋਂ। ਲੈ, ਇਹ ਹੁਣ ਪਹੁੰਚੇ ਆ, ਅਸੀਂ ਪਹਿਲਾਂ ਪਹੁੰਚ ਗਏ ਇਹਨਾਂ ਤੋਂ। ਤੁਸੀਂ ਇੰਨੀ ਲੇਟ ਪਹੁੰਚੇ, ਤੁਸੀਂ ਇੰਨੀ ਲੇਟ ਪਹੁੰਚੇ ਹੈਂ? ਲੈਂਡਮੈਂਟ ਕਾਦੀ?
ਇਹ ਕੀ ਕਰਦੇ ਦੋਨੋਂ ਜਣੇ ਹੈ? ਇਹ ਤੁਸੀਂ ਕੀ ਕਰਦੇ ਹੋ?
ਖਿੱਚਦੀ ਆ ਉਹਦੇ ਕੋਲੋਂ।
ਉਹਦੇ ਕੋਲੋਂ ਖਿੱਚਦੀ ਆ। ਭਾਜੀ ਇੱਧਰ ਥੱਕ ਹੋਇਆ ਪਿਆ, ਭਾਈ ਦੀਆਂ ਅੱਖਾਂ ਨਹੀਂ ਖੁੱਲਦੀਆਂ। ਭਾਈ, ਕੀ ਹੋਇਆ ਤੁਹਾਨੂੰ?
ਮੇਰਾ ਤਾਂ ਆਪ ਨੂੰ ਗੱਡੀ ਢਿੱਡ ਦੁਖਣ ਲੱਗ ਪਿਆ।
ਨੀਂਦ ਆਈ ਹੈ।
ਮੈਨੂੰ ਤਾਂ ਆਪ ਨੂੰ ਨੀਂਦ ਆਈ ਭਰਾਵਾ।
ਮੇਰਾ ਤਾਂ ਆਪ ਨੂੰ ਗੱਡੀ ਦਾ ਢਿੱਡ ਦੁਖਣ ਲੱਗ ਪਿਆ, ਖੜੇ ਘਬਰਾਹਟ ਹੁੰਦੀ ਤੁਹਾਡੇ ਵਾਂਗੂ।
ਹੈਂ?
ਤੁਹਾਡੇ ਘਬਰਾਹਟ ਹੁੰਦੀ ਹੈ।
ਭਾਜੀ, ਭਾਜੀ।
ਉੱਥੇ LED ਦੇ ਦੇ ਤਾਂ ਦੁਕਾਨ ਤੇ।
ਕਿੱਥੇ?
ਬਾਪੂ।
ਆਹੋ ਆਹੋ ਆਹੋ।
ਉਹ ਵੀ ਏਦਾਂ ਤਾਂ ਨੂੰ ਸੀ।
ਆ ਇਹਨਾਂ ਦੋਨਾਂ ਨੂੰ ਹੀ ਲੈ ਕੇ ਦਿੱਤੀਆਂ, ਸਹਿਜ ਨੂੰ ਤਾਂ ਮਨਵੀਰ ਨੂੰ।
ਇਹ ਕਿੰਨੇ ਕਿੰਨੇ ਦੀ ਸੀ ਆ ਕਾਪੀਆਂ?
50-50 ਦੀਆਂ ਸੀ।
ਆ ਉੱਥੇ ਰੇਟ ਸਹੀ ਸੀਗਾ।
ਹੋਰ।
ਪੈਲਸ ਵਿੱਚ 100 100 ਦੇਣ ਦੇ ਸੀ।
ਆਹਾਂ।
ਹਾਂ, ਇੱਥੇ ਰੇਟ ਸਹੀ ਸੀ।
ਬਹੁਤ ਸੋਹਣੀਆਂ ਆ ਕਾਪੀਆਂ।
ਹਾਂ।
ਇਹ 50-50 ਦੀ ਆ।
ਹੂੰ।
ਪਾਪਾ ਆਰੇ ਮੈਂ ਤਾਂ ਸੀਗੀ ਇਹ।
ਆ ਮੰਮਾ, ਟੈਂਕੀ ਭਰ ਗਈ।
ਸੀਗੀ ਤਾਂ ਸੀ ਮੈਂ ਤਾਂ।
ਲਓ ਜੀ, ਸ਼ਗਨ ਦਾ ਸੀਰਨੀਆਂ।
ਤੇ ਨਹੀਂ ਖਾ ਹੁੰਦੀ।
ਸੀਰਨੀ ਜਿਹੜੀ ਸਲਾਬ ਗਈ ਆ।
ਚਾਹ ਨਾਲ ਵਧੀਆ ਰਹਿੰਦੀ।
ਹੈਂ?
ਚਾਹ ਨਾਲ।
ਉਹ ਤਾਂ ਤਾਜ਼ੀ ਆ ਹੋ ਜਾਂਦੀ ਹੈ।
ਹੂੰ। ਉਹਦਾ ਟੇਸਟੀ ਆ ਨਾ।
ਹਾਂ।
ਸਫ਼ਰ ਕਿੱਦਾਂ ਦਾ ਰਿਹਾ?
ਵਧੀਆ।
ਹੁਣ ਤਾਂ ਵਧੀਆ ਰਿਹਾ। ਜਿਹੜੇ ਫੇਰੇ ਗਏ ਸੀ ਨਾ, ਉਹ ਬਹੁਤ ਵਧੀਆ ਸੀ। ਉਹ ਭੁੱਲਣਾ ਹੀ ਸਾਰੀ ਉਮਰ।
ਹੈਂ?
ਉਹ ਬਹੁਤ ਵਧੀਆ ਸੀ। ਜਾਂਦੀ ਵਾਰੀ ਵੀ ਬਾਜੇ ਬਾਜੇ, ਆਉਂਦੀ ਵਾਰੀ ਵੀ। ਨਹੀਂ, ਜਾਂਦੀ ਵਾਰੀ ਬਾਜੇ, ਆਉਂਦੀ ਵਾਰੀ ਢੋਲ ਵੱਜਿਆ।
ਲਓ ਜੀ, ਉਹ ਸਾਡੀਆਂ ਮਾਸੀਆਂ ਨੇ ਸਾਨੂੰ ਕੱਪੜੇ ਲਾਏ, ਸਾਨੂੰ ਮੰਮੀ ਨੇ ਤਾਂ ਮੈਨੂੰ ਸੇਮ ਲਾਇਆ ਸੀ।
ਹਾਂ, ਕਲਰ ਸੇਮ, ਕਲਰ ਹੋਰ ਆ।
ਕਲਰ ਮੇਰਾ ਰੈੱਡ, ਮੰਮਾ ਦਾ ਪਰਪਲ।
ਸਵਾ ਲਿਓ ਕੋਟਨ ਦੇ ਆ।
ਦੇਖਦੇ ਆ।
ਦੇਖਾਂਗੇ ਆ ਦੇ ਆ ਸਮਾਉਣ ਵਾਲੀਆਂ ਨੂੰ।
ਮੰਮੀ ਦਾ ਨਾਮ ਪਤਾ ਕੀ ਆ? ਆ ਦੇਖਿਓ।
ਦਲਵੀਰ ਕੌਰ।
ਮੈਨੂੰ ਵੀਰੇ ਕਹਿੰਦੇ।
ਦਲਬੀਰ ਕੌਰ, ਪਿੰਡ ਲਾਦੜਾ।
ਇਹ ਹੀ ਮੰਮੀ ਦਾ ਨਾਂ ਜਾਂ ਡੈਡੀ ਨੇ ਰੱਖਿਆ ਕਿੰਨ ਵਾਲਾ।
ਪੇਕਿਆਂ ਦਾ ਉੱਧਰਲਾ।
ਆ ਦੇਖੋ, ਬਿਕਰਮ ਲਾਦੜਾ, ਬਿਕਰਮ ਦਾ ਸੂਟ ਆ ਇਹ। ਬਿਕਰਮ ਦਾ ਸੂਟ ਆ। ਲਓ ਜੀ ਭਰਾਵਾ, ਅਮਨ ਦੀਦੀ ਕਹਿੰਦਾ ਨੂੰ ਸਹਿ ਸਾਡੀ ਜਿਹੜੀ ਆ ਉਹ ਹੋਈ ਪਈ ਗੁੱਸੇ ਲੱਗਦਾ ਤੇ ਜਿਹੜਾ
ਕੱਲ ਘੁੰਮ ਫਿਰ ਕੇ ਬਣਾਈ ਦੀ। ਹੋਈ ਵੀ ਗੁੱਸੇ ਇਹ ਵੀ ਮਨਵੀਰ ਮੂਹਰੇ
ਮਨਵੀਰ ਸੋ ਗਿਆ ਤਾਂ ਨੀ ਦਿਲ ਲੱਗਦਾ ਹੈ।
ਹੂੰ ਦਿਲ ਨੀ ਲਾਉਂਦੀ ਪਈ ਹਨਾ ਉਹ।
ਆਹ ਖੁਸ਼ ਵਾ।
ਆਹ ਖੁਸ਼ ਆ।
ਇਹ ਹੋ
ਵੀ ਮੈਨੂੰ ਛੇੜਨ ਵਾਲਾ ਕੋਈ ਹੈ ਨੀ।
ਮੈਂ ਵੀ ਇਹਦੇ ਲਈ ਬੁੱਕ ਜੀ ਲੈ ਕੇ ਆਈ, ਦਿਖਾਨੀ ਤੁਹਾਨੂੰ। ਸਹਿ ਮਨਵੀਰ ਦੀ ਵੀ ਬੁੱਕ ਲੈ ਕੇ ਆਈ ਮੈਂ। ਤੇ ਸਹਿਜ, ਕੀ ਹੋਇਆ? ਆਇਆ ਮੇਰੇ ਕੋ, ਮੇਰੇ ਕੋ ਆ ਜਾ। ਕੀ ਹੋਇਆ ਤੁਹਾਨੂੰ?
ਕੁਛ ਨਹੀਂ।
ਕੁਛ ਤਾਂ ਹੋਇਆ। ਹੂੰ।
ਨਹੀਂ।
ਉਹ ਇਹਨੇ ਬੁੱਕ ਕਿੰਨੀ ਖਰਾਬ ਕਰ ਲਈ। ਆ ਲੋ ਜੀ, ਵਿਕਰਮ ਹੁਣੀ ਤਾਂ ਸੌਂ ਚੁੱਕੇ ਆ।
ਗਾਇਸ, ਤੁਸੀਂ ਮੇਰੀਆਂ ਚੱਪਲਾਂ ਦੇਖ ਸਕਦੇ ਆ, ਪੈਰ ਟੁੱਟੇ ਟੁੱਟੇ ਪੈਰਾਂ 'ਚ, ਟੁੱਟੇ ਪੈਰਾਂ 'ਚ।
ਸਹਿਜ।
ਕੁੜੀ, ਤੁਸੀਂ ਕੀ ਕਰਦੇ ਪਏ?
ਤਾਂ
ਮੈਂ ਫਸਟ ਟਾਈਮ ਐਂਡਰੋਇਡ ਫੋਨ 'ਚ ਵਲੌਗ ਬਣਾਇਆ
ਭਾਈ ਤੂੰ ਆ
ਪਿਆਜ਼।
ਹੈ ਅੰਮਾ, ਹਨਾ? ਦੇ ਦੇ ਅੱਜ ਕਿੱਦਾਂ ਦਾ ਲੱਗਦਾ ਵਲੌਗ।
ਵਧੀਆ ਬਣੇ।
ਤੇ ਇਹਦੇ 'ਚ ਬਣਾਉਣਾ ਨਾ ਦੀਦੀ? ਅੱਛਾ,
ਇਹ ਬਣਾਈਦਾ ਤੇ ਸੈਂਡ ਕਰ ਦੇ ਦੂਜੀ।
ਠੀਕ ਆ।
ਉਹ ਸਾਡੇ ਤੇ
ਆਹ ਫੋਨ 'ਚ ਬਹੁਤ ਸੋਹਣਾ ਵਲੌਗ।
ਅੱਜ ਕਰੇਲੇ ਬਣਾਉਣੇ, ਕਰੇਲੇ।
ਹਾਂ।
ਅੱਜ ਬਣਨ ਲੱਗਿਆ ਜੀ ਕਰੇਲੇ, ਕਰੇਲੇ, ਕਰੇਲੇ ਖਾਵਾਂਗੇ।
ਜ਼ਰੂਰ ਦੱਸਿਓ ਕਿਹਨੇ ਕਿਹਨੇ ਮਤਲਬ ਕਿ ਆਹ ਦਿਨਾਂ 'ਚ ਕਰੇਲੇ ਖਾਦੇ ਆ, ਮਤਲਬ ਕਿ ਹੁਣ ਮਹਿੰਗੇ ਆ, 100 ਰੁਪਏ ਕਿਲੋ ਸੀ, 50 ਦੇ ਲਿਆਂਦੇ ਅੱਧਾ ਕਿਲੋ।
ਕਰੇਲੇ ਕਿਹਨੇ ਕਿਹਨੇ ਇਹ ਦਿਨ 100 ਰੁਪਏ ਕਿਲੋ ਆ? ਅੱਛਾ, ਠੀਕ ਆ।
ਮਹਿੰਗੇ ਹੋਏ ਆ ਕਰੇਲੇ।
ਭਾਜੀ ਸਾਡੇ ਅੱਜ ਮਕੈਨਿਕਾਂ ਕਰਨ ਲੱਗੇ ਹੋਏ ਆ। ਨਿਆਣਿਆਂ ਨੇ ਲੱਡੂ ਸੁੱਟੇ, ਉਹ ਦੇਖੋ ਇੱਧਰ ਲੀਂਜ ਪੂੰਝ ਸਾਰੀ ਇੱਧਰ ਆ। ਸਾਡੀ ਨਿੱਕੀਆਂ ਨਿੱਕੀਆਂ ਕੁੜੀਆਂ। ਭਾਜੀ, ਤੁਸੀਂ ਕੀ ਕਰਦੇ?
ਦੇਖ ਲਓ, ਚਲਾ ਕੇ। ਇਹਨੂੰ ਹੁਣ ਇਹ ਕਰ ਸਕਦਾ ਹੱਥ ਨਾਲ, ਮੈਨੂੰ ਕਰੰਟ ਨਾ ਪਹਿਲੇ, ਮੈਂ ਤਾਂ ਨਹੀਂ ਲੱਗਾ।
ਹਾਂ, ਠੀਕ ਆ, ਕੋਈ ਗੱਲ ਨਹੀਂ।
ਚਲਾ ਦੇ ਉੱਪਰੋਂ ਵਿਕਰਮ,
ਉੱਪਰੋਂ ਚਲਾਓ।
ਇਨਵਰਟਰ ਚਲਾ ਦੇ।
ਮਨਵੀਰ ਸਾਡਾ ਗੁੱਸੇ ਹੋਇਆ, ਕਹਿੰਦਾ ਮੈਨੂੰ ਕਾਂਟੂ ਨਹੀਂ ਦਿੱਤਾ। ਕੀ ਹੋਇਆ? ਕੀ ਹੋਇਆ ਮਨਵੀਰ, ਕੀ ਹੋਇਆ?
ਕਹਿੰਦਾ ਕਾਪੀ ਨਹੀਂ ਲੈਣੀ ਤੇਰੀ।
ਕੀ ਹੋਇਆ ਮੈਨੂੰ, ਕੀ ਹੋਇਆ ਤੈਨੂੰ?
ਜਸਲੀਨ ਦੀ ਜਸਲੀਨ ਨੇ ਜਸਲੀਨ ਨੇ ਇਹਦੀ ਫੜ ਲਈ, ਇਹ ਬਾਅਦ ਚੋਂ ਖੇਡਦਾ ਨਹੀਂ ਸੀ, ਇਸ ਕਰਕੇ
ਫੇਰ ਫੇਰ ਹੁਣ
ਹੁਣ ਰੋਈ ਜਾਂਦਾ ਕਿ
ਜੱਸ ਦੇ ਦੇ ਪੁੱਤ ਕਾਕੇ ਨੂੰ।
ਉਹ ਦਿੰਦੀ ਨਹੀਂ, ਉਹ ਵੀ ਦਿੱਤੀ ਏਦਾਂ ਦੀ।
ਕੀ ਹੋਇਆ?
ਕਹਿੰਦੇ ਕਰੇਲੇ ਕੱਟ ਕੇ ਬਣਾਉਣੇ ਕਿ ਭਰ ਕੇ? ਮੈਂ ਕਿਹਾ ਭਰ ਕੇ।
ਭਰ ਕੇ।
ਕੱਟ ਕੇ ਨਹੀਂ ਸਵਾਦ ਲੱਗਦੇ, ਭਰ ਕੇ ਸਵਾਦ ਲੱਗਦੇ।
ਸਹੀ ਗੱਲ ਆ। ਮੈਂ ਲੱਗੀ ਆਂ ਏਦਾਂ ਹੀ ਖਾਣ, ਬਚਿਆ।
ਬਚਿਆ।
ਪਕੌੜੀਆਂ ਮੰਗਾਈਆਂ।
ਅੱਜ ਅਸੀਂ ਕਰੇਲਿਆਂ ਨਾਲ ਦਹੀਂ ਲਿਆਂਦਾ,
ਬਿਕਰਮ ਨੇ ਖਾਧਾ ਹੀ ਨਹੀਂ।
ਪਕੌੜੀਆਂ ਮੰਗਾਉਣੀਆਂ ਸੀ।
ਅਸੀਂ ਕਰੇਲਿਆਂ ਨੇ ਮੰਗਾਇਆ ਦਹੀਂ ਤੇ ਕਰੇਲਿਆਂ ਨਾਲ ਦਹੀਂ ਸਵਾਦ ਲੱਗਦਾ।
ਕਿਉਂਕਿ ਕਰੇਲਿਆਂ ਨਾਲ ਦਹੀਂ ਸਵਾਦ ਲੱਗਦਾ। ਉਹ ਤਾਂ ਲੜੀ ਜਾਂਦੀ ਚੀਂਗ ਪੂੰਗ।
ਨਾ ਉਹਨੂੰ ਕਰੋ ਹਾਏ।
ਸਹਿ ਤੇਰੇ।
ਲਓ, ਸਾਡੇ ਅਜੇ ਕਰੇਲੇ ਨਹੀਂ ਖਤਮ ਹੁੰਦੇ ਪਏ ਤੇ।
ਇਹ ਕਰੇਲਿਆਂ ਦਾ ਕੰਮ ਬਹੁਤ ਹੁੰਦਾ।
ਸਹੀ ਗੱਲ ਆ।
ਇਹ ਤਾਂ ਤਿੰਨ ਜਾਣੇ ਚਾਹੀਦੀਆਂ, ਅਸੀਂ ਵੀ ਤਿੰਨ
ਇਹਨੂੰ ਨਾ ਕਰਕੇ ਫੇਰ ਧੋਣੇ ਆ।
ਦੀ ਤਿੰਨ ਜਣੀਆਂ ਦੇ ਹੱਥ ਲੱਗੇ।
ਜਾਣੀਆਂ ਦੇ ਹੱਥ ਲੱਗੇ ਆ।
ਮੈਂ ਪਹਿਲਾਂ ਉਹ ਕੱਟ ਕੇ ਕਰਕੇ ਹਟੀਆਂ, ਮੈਸ਼ ਕਰਕੇ ਹਟੀਆਂ ਦੂਜੀਆਂ ਆਪਣੀਆਂ ਪਿਆਜ਼
ਐਵੇਂ ਪਹਿਲਾਂ ਮੰਮੀ ਨੇ ਪਿਆਜ਼ ਛਿੱਲੇ, ਫਿਰ ਪ੍ਰੀਤੀ ਨੇ ਕਰੇਲੇ ਛਿੱਲੇ।
ਮੰਮਾ ਨੇ ਛਿੱਲੇ।
ਪਹਿਲਾਂ ਮੈਂ ਹੱਥ ਲਾਇਆ, ਫਿਰ ਪ੍ਰੀਤੀ ਨੇ ਲਾਇਆ, ਫਿਰ ਮੰਮੀ ਨੇ ਮਸ਼ੀਨ ਨੂੰ ਹੱਥ ਲਾਇਆ, ਫਿਰ ਪ੍ਰੀਤੀ ਨੇ ਮਸ਼ੀਨ 'ਚ ਕੀਤੇ, ਫਿਰ ਹੁਣ ਮੈਂ ਕੱਢਣ ਲੱਗੀ ਉਹਨਾਂ ਦੇ ਵਿੱਚੋਂ ਬੀ।
ਹਾਂ, ਫੇਰ ਆਹੋ। ਮਨਵੀਰ, ਹੁਣ ਬੀ ਲੱਗੇ ਕੱਢਣ ਇਹਦੇ ਚੋਂ।
ਹੁਣ ਬੀ ਲੱਗੀ ਕੱਢਣ,
ਲਿਆਵਾਂ।
ਕਿਉਂਕਿ ਇਹਨਾਂ ਦਾ ਢਿੱਡ ਖਾਲੀ ਕਰਨਾ ਪੈਂਦਾ,
ਇੱਕ ਮਿੰਟ, ਬਿਕਰਮ ਨੂੰ ਤੰਗ ਜਿਹਾ ਕਰਕੇ ਆਈਏ।
ਫੇਰ ਹੀ ਸਾਡੇ ਢਿੱਡ ਸਜਾਣੇ ਆ।
ਆ ਬਿਕਰਮ ਨੂੰ ਲੱਗਿਆ ਆਪਾਂ ਤੰਗ ਕਰਨ, ਦੇਖਦੇ ਭਲਾ ਕੀ ਕਰਦੇ ਪਿਆ ਕੋਠੇ ਤੇ।
ਲੜਦਾ ਵਾ।
ਤੇ ਮੈਂ ਵਿਕਰਮ ਕੋ ਚੱਲੀ ਹਾਂ, ਪਤਾ ਨਹੀਂ ਆ ਫਿਰ ਪਿੱਛੇ ਆ ਗਏ।